ਮੈਂ ਇਹੋ ਹਮਾਰਾ ਜੀਵਨਾ ਦੀ ਸ਼ੂਟਿੰਗ ਲਈ ਚਲੇ ਗਈ ਤੇ ਉਸੇ ਦੌਰਾਨ ਫਿਰ ਸਰਦੂਲ ਜੀ ਜੀ ਦਾ ਪ੍ਰਵੇਸ਼ ਹੋਇਆ। ਉਹਨਾਂ ਨੇ ਪਾਪਾ ਦੇ ਕੋਲ ਆਏ ਰੋਪੜ, ਉਹਨਾਂ ਨੇ ਰਿਕਾਰਡਿੰਗ ਕਰਵਾਉਣੀ ਸੀਗੀ ਡਿਊਟ Song। ਕਾਫੀ ਸਟਰਗਲ ਕਰ ਰਹੇ ਸੀਗੇ ਉਹ ਵੀ, ਰੋਡਵੇਜ਼ ਦੀ ਲਾਰੀ ਉਹਨਾਂ ਦੀ ਆ ਚੁੱਕੀ ਸੀ, ਪਰ ਉਹ ਬਹੁਤ ਜ਼ਿਆਦਾ ਸਟਰਗਲ 'ਚ ਸੀਗੇ। ਉਦੋਂ ਤੱਕ ਉਹਨਾਂ ਦਾ ਕੋਈ ਪਹਿਚਾਣ ਨਹੀਂ ਸੀ ਬਣੀ ਰੋਡਵੇਜ਼ ਦੀ ਲਾਰੀ ਦੇ ਨਾਲ। ਲੋਕਾਂ ਨੂੰ ਇਹ ਸੀਗਾ ਵੀ ਇਹ ਅਲੱਗ-ਅਲੱਗ ਕਲਾਕਾਰਾਂ ਨੇ ਗਾਈ ਹੋਈ ਆ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਕੋਈ ਮੁੰਡੇ ਨੇ ਇਹ ਗਾਈ ਆ, Sardool Sikander ਨੇ, ਪਤਾ ਨਹੀਂ ਸੀ ਉਹਨਾਂ ਨੂੰ ਕਿਸੇ ਨੂੰ ਵੀ। ਤੇ ਇਸ ਕਰਕੇ ਕੋਈ ਬਹੁਤੀ ਕਾਮਯਾਬੀ ਨਹੀਂ ਸੀ ਉਹਨਾਂ ਨੂੰ ਮਿਲੀ। ਫਿਰ ਉਹ ਜਦੋਂ ਬਾਰ-ਬਾਰ ਜਾਂਦੇ ਸੀਗੇ HMV 'ਚ ਤੇ ਉਹ ਵਾਪਸ ਭੇਜ ਦਿੰਦੇ ਹੁੰਦੇ ਸੀਗੇ। ਤੇ ਫਿਰ ਇੱਕ ਦਿਨ ਜਦੋਂ ਗਏ ਉੱਥੇ ਤਾਂ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਰਿਕਾਰਡਿੰਗ ਕਰਵਾਉਣੀ ਆ ਤਾਂ ਤੁਸੀਂ ਪੰਜਾਬ ਦੀ ਕੋਈ ਨਾਮਾਵਾਰ ਕੁੜੀ ਹੋਵੇ ਜਿਹਦੀਆਂ ਰਿਕਾਰਡਿੰਗ ਪਹਿਲਾਂ ਚੱਲਦੀਆਂ ਹੋਣ, ਗਾਣੇ ਚੱਲਦੇ ਹੋਣ, ਵੀ ਅਸੀਂ ਇੱਦਾਂ ਰਿਸਕ ਨਹੀਂ ਲੈ ਸਕਦੇ, ਵੀ ਤੁਸੀਂ ਉਹਦੇ ਨਾਲ ਰਿਕਾਰਡਿੰਗ ਕਰਵਾਓ। ਫਿਰ ਉਹਨਾਂ ਨੇ ਕਿਹਾ, ਪਾਪਾ ਦੇ ਕੋਲ ਆਏ ਸਰਦੂਲ ਜੀ। ਸਰਦੂਲ ਜੀ ਦੇ ਨਾਲ ਸਾਡੀ ਪਰਿਵਾਰ ਦੇ ਨਾਲ ਥੋੜ੍ਹੀ ਸਾਂਝ ਸੀਗੀ ਇੱਦਾਂ ਕਿ ਜਿਹੜੇ ਸਰਦੂਲ ਜੀ ਦੇ ਪਿਤਾ ਜੀ, ਮੇਰੇ ਫਾਦਰ ਇਨ ਲਾਅ ਸਾਗਰ ਮਸਤਾਨਾ ਜੀ, ਉਹ ਬਹੁਤ ਹੀ ਅੱਛੇ ਤਬਲਾ ਵਾਦਕ ਤੇ ਬਹੁਤ ਹੀ ਅੱਛਾ ਗਾਉਂਦੇ ਸੀਗੇ, ਹਾਰਮੋਨੀਅਮ ਵੀ ਕਮਾਲ ਦਾ ਵਜਾਉਂਦੇ ਸੀਗੇ, ਬਹੁਤ ਵੱਡੇ ਖਾਨ ਸਾਹਿਬ ਸੀਗੇ। ਉਹ ਅਕਸਰ ਮੇਰੇ ਪਾਪਾ ਨੂੰ ਕਿਤੇ ਨਾ ਕਿਤੇ ਪ੍ਰੋਗਰਾਮ 'ਤੇ ਮਿਲਦੇ ਹੁੰਦੇ ਸੀਗੇ, ਉਹਨਾਂ ਦੀ ਆਪਸ ਵਿੱਚ ਦੋਸਤੀ ਸੀਗੀ। ਇਸ ਕਰਕੇ ਸਰਦੂਲ ਜੀ ਹੋਰਾਂ ਨੂੰ ਇਹ ਸੀਗਾ ਕਿ ਚਲੋ ਅੰਕਲ ਹੈਗੇ ਆ, ਆਪਾਂ ਉਹਨਾਂ ਨਾਲ ਗੱਲ ਕਰਦੇ ਵੀ ਉਹਨਾਂ ਦੀ ਬੇਟੀ ਵੀ ਗਾਉਂਦੀ ਆ। ਉਹ ਫਿਰ ਪਾਪਾ ਕੋਲ ਆਏ ਕਿ ਆਪਾਂ ਰਿਕਾਰਡਿੰਗ ਕਰਵਾਉਣੀ ਆ, ਵੀ ਤੁਹਾਡੀ ਬੇਟੀ ਦੀਆਂ ਰਿਕਾਰਡਿੰਗ ਦੀਦਾਰ ਸੰਧੂ ਜੀ ਦੇ ਨਾਲ ਕਾਫੀ ਫੇਮਸ ਹੋਈਆਂ ਚੱਲਦੀਆਂ ਨੇ, ਤੇ ਵੀ ਆਪਾਂ ਇਹਨਾਂ ਦਾ ਨਾਮ ਹੈਗਾ ਵੀ ਇਹਨਾਂ ਦੇ ਨਾਲ ਰਿਕਾਰਡਿੰਗ ਕਰਾਉਣੀ ਆ। ਪਾਪਾ ਕਹਿੰਦੇ ਠੀਕ ਆ। ਅਸੀਂ ਫਿਰ ਰਿਹਰਸਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਅਸੀਂ ਉੱਥੇ ਗਏ, ਰਿਕਾਰਡਿੰਗ ਹੋਈ, ਫਿਰ ਅਸੀਂ ਮਨ ਬਣਾ ਲਿਆ ਪਾਪਾ ਨੇ ਵੀ, ਸਰਦੂਲ ਜੀ ਨੇ ਵੀ, ਆਪਾਂ ਆਪਸ ਵਿੱਚ ਇਕੱਠਾ ਇੱਕ ਗਰੁੱਪ ਬਣਾ ਕੇ ਕੰਮ ਕਰਦੇ ਹਾਂ। ਉਦੋਂ ਫਿਰ ਸਾਡੀ ਸ਼ੁਰੂਆਤ ਹੋ ਗਈ ਤੇ ਜਿਹੜੇ ਅਸੀਂ ਰਿਕਾਰਡ ਕਰਵਾਏ ਸੀਗੇ ਗਾਣੇ, ਇੱਕ ਸੋਲੋ ਸੀਗੀ ਕੈਸਟ ਤੇ ਇੱਕ ਡਿਊਟ Song ਸੀਗੇ ਸਾਡੇ। ਸੋਲੋ ਸੀਗੀ ਭਾਬੀਏ ਗਿੱਧੇ ਵਿੱਚ ਨੱਚ ਲੈ, ਪਹਿਲੀ ਕੈਸਟ ਸੀਗੀ ਸਾਡੀ ਦੋਨਾਂ ਦੀ। ਗਾਣੇ ਸੋਲੋ ਸੋਲੋ ਸੀਗੇ, ਚਾਰ ਗਾਣੇ ਉਹਨਾਂ ਦੇ ਸੀਗੇ, ਚਾਰ ਮੇਰੇ ਸੀਗੇ ਉਹਦੇ ਵਿੱਚ। ਮੇਰਾ ਉਹਦੇ ਵਿੱਚ ਗਾਣਾ ਸੀਗਾ ਮੇਰੇ ਨੱਚਦੀ ਦੇ ਖੁੱਲ੍ਹ ਗਏ ਵਾਲ, ਭਾਬੀ ਮੇਰੀ ਗੁੱਤ ਕਰਦੇ। ਉਹਨਾਂ ਦੇ ਸੀਗੇ ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ, ਗਿੱਧੇ ਦੇ ਵਿੱਚ ਪਾਉਣ ਭੜਥੂ। ਤੇ ਕਾਫੀ ਅੱਛੇ ਗਾਣੇ ਸੀਗੇ ਤੇ ਬਹੁਤ ਜ਼ਿਆਦਾ ਕੈਸਟ ਉਹ ਚੱਲੀ। ਉਸ ਤੋਂ ਬਾਅਦ ਨਾਲ ਹੀ ਫਿਰ ਜਿਹੜੀ ਡਿਊਟ ਅਸੀਂ ਕਰਾਈ ਸੀ ਰੀਲਾਂ ਦੀ ਦੁਕਾਨ, ਉਹ ਵੀ ਬਹੁਤ ਜ਼ਿਆਦਾ ਕੈਸਟ ਜਿਹੜੀ ਮਾਰਕੀਟ 'ਚ ਆਈ ਤੇ ਬਹੁਤ ਜ਼ਿਆਦਾ ਨਾਮ, ਲੋਕਾਂ ਨੇ ਬਹੁਤ ਪਿਆਰ ਦਿੱਤਾ ਔਰ ਸਾਡੀ ਜੋੜੀ ਨੂੰ ਕਬੂਲ ਕਰ ਲਿਆ। ਫਿਰ ਅਸੀਂ ਜਦੋਂ ਸਟੇਜਾਂ 'ਤੇ ਪ੍ਰੋਗਰਾਮ ਵੀ ਸ਼ੁਰੂ ਕਰ ਦਿੱਤੇ ਕਰਨੇ। ਹੌਲੀ ਹੌਲੀ ਕਰਕੇ ਫਿਰ ਸਾਰਾ ਕੁਝ ਠੀਕ ਹੁੰਦਾ ਗਿਆ। ਫਿਰ ਅਸੀਂ ਜਦੋਂ ਬਾਹਰ ਦੇ ਵੀ ਸ਼ੋਅ ਕਰਨੇ ਸ਼ੁਰੂ ਕਰ ਦਿੱਤੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।